ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ Jaspreet Kaur Maan ਸਵਾਗਤ ਕਰਦੀ ਹਾਂ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਹਾਂਜੀ, ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਬੁੱਧਵਾਰ ਦਾ, ਟਾਈਮ ਜਿਹੜਾ ਹੋ ਚੁੱਕਿਆ ਜੀ ਸਵੇਰ ਦੇ ਵੱਜ ਗਏ ਨੇ 6:30। ਤੇ ਇਸ ਤੋਂ ਪਹਿਲਾਂ ਵਾਲੇ ਜਿਹੜੇ ਆਪਣੇ ਕੰਮਕਾਰ ਸੀ ਸਾਰੇ ਮੈਂ ਉਹ ਕਰ ਲਏ ਖਤਮ, ਯਾਨੀ ਕਿ ਪਸ਼ੂਆਂ ਦੇ ਕੰਮਕਾਰ ਹੋ ਚੁੱਕੇ ਨੇ ਖਤਮ। ਤੇ ਹੁਣ ਮੈਂ ਲੱਗੀ ਸੀ ਇੱਥੇ ਚਾਹ ਬਣਾਉਣ, ਤੇ ਇੱਕ ਸਾਈਡ ਮੈਂ ਰੱਖ ਦਿੱਤੀ ਹੈ ਚਾਹ ਬਣਨ ਵਾਸਤੇ, ਤੇ ਇੱਧਰ ਇੱਕ ਸਾਈਡ ਆਪਣੀ ਚਾਹ ਪੱਕ ਰਹੀ ਹੈ ਤੇ ਇੱਕ ਸਾਈਡ ਮੈਂ ਨਾਲ ਦੀ ਨਾਲ ਸਬਜ਼ੀ ਨੂੰ ਤੜਕਾ ਲਗਾ ਰਹੀ ਸੀ। ਸਬਜ਼ੀ ਜਿਹੜੀ ਬਣਾਉਣੀ ਹੈਗੀ ਹੈ ਜੀ, ਮੈਂ ਪਨੀਰ ਦੀ ਭੁਰਜੀ ਬਣਾਉਣੀ ਆ ਅਰਸ਼ਨੂਰ ਵਾਸਤੇ। ਤੇ ਮੈਂ ਪਹਿਲਾਂ ਸੋਚਿਆ ਸੀਗਾ ਚਲੋ ਉਹਨੂੰ ਮੈਂ ਪਨੀਰ ਦੇ ਜਿਹੜੇ ਪਰਾਂਠੇ ਬਣਾ ਦੂੰਗੀ, ਤੇ ਪਰ ਫਿਰ ਉਹ ਕਹਿੰਦਾ ਨਹੀਂ ਮੰਮਾ, ਤੁਸੀਂ ਮੈਨੂੰ ਸਬਜ਼ੀ ਬਣਾ ਦਿਓ, ਯਾਨੀ ਕਿ ਭੁਰਜੀ ਬਣਾ ਦਿਓ। ਫਿਰ ਮੈਂ ਜਲਦੀ ਜਲਦੀ ਪਿਆਜ਼ ਹਰੀ ਮਿਰਚ ਕੱਟ ਕੇ ਤੇ ਹੁਣ ਮੈਂ ਕਿਹਾ ਚੱਲ ਮੈਂ ਇਹਨੂੰ ਤੜਕਾ ਲਗਾ ਦਿੰਦੀ ਹਾਂ। ਤੇ ਇੱਧਰ ਆਪਾਂ ਲੱਗੇ ਹਾਂ ਹੁਣ ਸਬਜ਼ੀ ਨੂੰ ਤੜਕਾ ਲਗਾਉਣ। ਤੇ ਹਾਂਜੀ, ਉਸ ਤੋਂ ਪਹਿਲਾਂ ਤੁਹਾਨੂੰ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਆ, ਪਲੀਜ਼ ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਨੂੰ ਮੇਰੇ ਵਲੌਗ ਜਿਹੜੇ ਉਹ ਕਿਸ ਤਰ੍ਹਾਂ ਲੱਗਦੇ ਹੁੰਦੇ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵਲੌਗ ਚੰਗੇ ਲੱਗਦੇ ਹੁੰਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਇਸ ਦੇ ਨਾਲ ਨਾਲ ਹੀ ਆਪਾਂ ਤੁਹਾਡੀ ਅੱਜ ਇੱਕ ਗਲਤ ਵਹਿਮੀ ਜਿਹੜੀ ਉਹ ਦੂਰ ਕਰਦੇ ਹਾਂ। ਕਾਫੀ ਭੈਣ ਭਰਾ ਜਿਹੜੇ ਕਨਫਿਊਜ਼ ਹੋ ਜਾਂਦੇ ਨੇ, ਤੇ ਪਲੀਜ਼ ਮੈਂ ਤੁਹਾਨੂੰ ਦੱਸਦੀ ਹਾਂ ਜੀ, ਮੇਰਾ ਨਾਮ ਹੈਗਾ Jaspreet Kaur, ਤੇ ਜਿਹੜਾ ਮੇਰੇ ਚੈਨਲ ਦਾ ਨਾਮ ਆ ਉਹ ਮੇਰੇ ਬੇਟੇ ਦੇ ਨਾਮ ਤੋਂ ਆ। ਮੇਰੇ ਬੇਟੇ ਦਾ ਪੂਰਾ ਨਾਮ ਅਰਸ਼ਨੂਰ ਆ ਤੇ ਉਹਦਾ ਸ਼ੋਰਟ ਨੇਮ ਨੂਰ ਆ, ਤੇ ਉਹਦੇ ਨਾਮ ਤੋਂ ਹੀ ਮੈਂ ਆਪਣੇ ਚੈਨਲ ਦਾ ਜਿਹੜਾ ਨਾਮ ਆ ਰੱਖਿਆ। ਤੇ ਪਲੀਜ਼ ਤੁਸੀਂ ਧਿਆਨ ਰੱਖ ਲਿਓ ਸਾਰੀਆਂ ਭੈਣਾਂ, ਕਿਉਂਕਿ ਕਨਫਿਊਜ਼ ਹੋ ਜਾਂਦੀਆਂ ਨੇ। ਇਸ ਕਰਕੇ ਮੈਂ ਕਿਹਾ ਚੱਲ ਆਪਾਂ ਦੱਸ ਦਈਏ ਪੂਰਾ ਡਿਟੇਲ ਦੇ ਵਿੱਚ। ਤੇ ਲਓ ਜੀ, ਆਪਾਂ ਪਿਆਜ਼ ਰੱਖ ਦਿੱਤੇ ਸੀ ਪੱਕਣ ਵਾਸਤੇ, ਪਿਆਜ਼ ਆਪਣੇ ਭੁੱਜ ਗਏ ਨੇ। ਤੇ ਆਪਾਂ ਜਿਹੜਾ ਪਨੀਰ ਸੀਗਾ ਉਹਨੂੰ ਵੀ ਮੈਂ ਕੱਦੂਕਸ਼ ਕਰ ਲਿਆ। ਮੈਂ ਕੱਦੂਕਸ਼ ਕਰਕੇ ਹੀ ਭੁਰਜੀ ਬਣਾਉਣੀ ਹੁੰਦੀ ਆ ਪਨੀਰ ਦੀ। ਤੇ ਲਓ ਜੀ, ਆਪਾਂ ਪਨੀਰ ਵੀ ਪਾ ਦਿੰਦੇ ਹਾਂ, ਹਰੀ ਮਿਰਚ ਤੇ ਪਿਆਜ਼ ਭੁੱਜ ਚੁੱਕਿਆ ਤੇ ਹੁਣ ਆਪਾਂ ਪਨੀਰ ਐਡ ਕਰ ਦਿੰਦੇ ਹਾਂ। ਤਾਂ ਇਹਦੇ ਵਿੱਚ ਆਪਾਂ ਪਾ ਦਾਂਗੇ ਨਮਕ ਤੇ ਮਿਰਚ ਤੇ ਹਲਦੀ, ਤੇ ਜ਼ਿਆਦਾ ਹੋਰ ਮਸਾਲੇ ਆਪਾਂ ਨਹੀਂ ਪਾਉਣੇ ਹੈਗੇ। ਤੇ ਆਪਣੀ ਸਬਜ਼ੀ ਹੋ ਜੂਗੀ ਤਿਆਰ ਪੱਕ ਕੇ। ਤੇ ਜਦ ਤੱਕ ਇੱਧਰ ਆਪਣੀ ਜਿਹੜੀ ਚਾਹ ਸੀ ਉਹ ਵੀ ਪੱਕ ਚੁੱਕੀ ਆ। ਤੇ ਆਪਾਂ ਹੁਣ ਪਹਿਲਾਂ ਜਾਣੀ ਕਿ ਸਬਜ਼ੀ ਬਣਾ ਕੇ ਤੇ ਨਾਲ ਦੀ ਨਾਲ ਅਰਸ਼ਨੂਰ ਦੀ ਮੈਂ ਰੋਟੀ ਵੀ ਲਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਨਾਲੇ ਅਰਸ਼ਨੂਰ ਦਾ ਟਿਫਨ ਤਿਆਰ ਹੋ ਜਾਏਗਾ ਤੇ ਨਾਲ ਨਾਲ ਆਪਣਾ ਸਾਡਾ ਜਿਹੜਾ ਨਾਸ਼ਤਾ ਉਹ ਵੀ ਜਾਣੀ ਕਿ ਹੋ ਜਾਏਗਾ। ਅਸੀਂ ਵੀ ਹੁਣ ਇੱਕ ਇੱਕ ਜਾਣੀ ਕਿ ਪਰੌਂਠਾ ਚਾਹ ਦੇ ਨਾਲ ਲੈ ਲਾਂਗੇ, ਤਾਂ ਫਿਰ ਦੁਪਹਿਰ ਦੇ ਟਾਈਮ 'ਤੇ ਸਬਜ਼ੀ ਬਣਾਵਾਂਗੇ, ਕਿਉਂਕਿ ਨੂਰ ਦੇ ਡੈਡੀ ਨੇ ਵੀ ਜਾਣਾ ਸੀਗਾ ਖੇਤ। ਤੇ ਫਿਰ ਮੈਂ ਕਿਹਾ ਚੱਲ ਵੀ ਮੈਂ ਤੁਹਾਨੂੰ ਵੀ ਹੁਣੇ ਪਰੌਂਠੇ ਲਾ ਦਿੰਦੀ ਹਾਂ ਚਾਹ ਦੇ ਨਾਲ, ਕੋਈ ਤੁਸੀਂ ਖਾ ਲਿਓ, ਤੇ ਬਾਅਦ ਵਿੱਚ ਫਿਰ ਮੈਂ ਦੁਪਹਿਰ ਦੇ ਟਾਈਮ 'ਤੇ ਰੋਟੀ ਚਲੋ ਬਣਾ ਲੂੰਗੀ, ਦੁਪਹਿਰ ਦੇ ਟਾਈਮ 'ਤੇ ਰੋਟੀ ਸਬਜ਼ੀ ਬਣਾ ਲੂੰਗੀ। ਤੇ ਚਲੋ ਜੀ, ਹੁਣ ਮੈਂ ਪਹਿਲਾਂ ਰੋਟੀ ਸੇਕ ਲਾਂ ਤੇ ਉਸ ਤੋਂ ਬਾਅਦ ਫਿਰ ਅਗਲੇ ਕੰਮ ਕਾਰ ਜਿਹੜੇ ਆਪਾਂ ਕਰਦੇ ਹਾਂ। ਪਹਿਲਾਂ ਰੋਟੀ ਸੇਕ ਕੇ ਤੇ ਆਪਾਂ ਵੀ ਚਾਹ ਪਾਣੀ ਪੀ ਲਈਏ।
ਤੇ ਹਾਂਜੀ ਲਓ ਜੀ, ਆਪਾਂ ਚਾਹ ਪਾਣੀ ਪੀ ਲਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਲੱਗੇ ਸੀਗੇ ਗੋਹਾ ਮਿੱਟੀ ਫੇਰਨ। ਤੇ ਗੋਹਾ ਮਿੱਟੀ ਮੈਂ ਯਾਨੀ ਕਿ ਮਿੱਟੀ ਤਾਂ ਕੱਲ੍ਹ ਸ਼ਾਮੀ ਹੀ ਭਿਉਂ ਕੇ ਰੱਖਤੀ ਸੀ ਤੇ ਸਵੇਰੇ ਮੈਂ ਉਹਦੇ 'ਚ ਫਿਰ ਪਾਣੀ ਵੀ ਪਾਤਾ ਸੀ ਦੁਬਾਰਾ। ਤੇ ਹੁਣ ਆਪਾਂ ਜਿਵੇਂ ਫਰਸ਼ ਵਗੈਰਾ ਵੀ ਧੋ ਲਈ ਆ ਜਿਹੜੀ ਸੀਗੀ, ਮੈਂ ਕਿਹਾ ਵੀ ਚੱਲ ਅੱਜ ਧੋ ਦਿੰਦੀ ਹਾਂ ਫਿਰ ਚੰਗੀ ਤਰ੍ਹਾਂ, ਜਿਵੇਂ ਹੈ ਨਾ ਬਿਰਲਾਂ ਬਣੀਆਂ ਪਈਆਂ, ਕਿਉਂਕਿ ਸੀਮੈਂਟ ਜਿਹੜਾ ਘੋਲੀਆ ਪਾਇਆ ਸੀ ਸੀਮੈਂਟ ਦਾ, ਉਹ ਉੱਪਰੋਂ ਲੱਥ ਗਿਆ ਸੀਗਾ। ਤੇ ਵੈਸੇ ਤਾਂ ਹੁਣ ਸੋਚ ਰਹੇ ਹਾਂ ਵੀ ਆਪਾਂ ਵੀ ਜਿਵੇਂ ਆਹ ਥੋੜ੍ਹਾ ਜਿਹਾ ਤੂੜੀ ਤੰਦ ਆਪਣਾ ਜਿਹੜਾ ਕੰਮ ਨਿਬੜ ਜੇ, ਤੇ ਜਦੋਂ ਵਿਹਲ ਜਿਹੀ ਹੋ ਗਈ ਤਾਂ ਸਕੀਮ ਜਿਹੜੀ ਬਣਾ ਰੱਖੀ ਆ ਕਿ ਆਪਾਂ ਥੋੜ੍ਹੀ ਜਿਹੀ ਕਰਦੇ ਹਾਂ ਸੈਟਿੰਗ ਘਰ ਦੀ। ਤਾਂ ਪਰ ਹੁਣ ਮੈਂ ਕਿਹਾ ਵੀ ਇੱਕ ਵਾਰੀ ਮੈਂ ਗੋਹਾ ਮਿੱਟੀ ਫੇਰ ਦਿਆਂ, ਕਿਉਂਕਿ ਹਾਲੇ ਮਹੀਨਾ ਲੰਘ ਜਾਣਾ ਤੇ ਫਿਰ ਮਿੱਟੀ ਘੱਟਾ ਜਿਹਾ ਜ਼ਿਆਦਾ ਉੱਡਦਾ ਏ। ਤੇ ਇਸ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਪਹਿਲਾਂ ਵਿਹੜਾ ਵੀ ਸੁੰਬਰ ਲਿਆ ਸੀਗਾ ਤੇ ਫਰਸ਼ ਵੀ ਧੋਤੀ ਤੇ ਹੁਣ ਮਿੱਟੀ ਵੀ ਭਿਉਂ ਰੱਖੀ ਸੀਗੀ ਤੇ ਮੈਂ ਪਹਿਲਾਂ ਮਿੱਟੀ ਰਲਾ ਲਈ ਸੀਗੀ, ਜਾਣੀ ਕਿ ਗੋਹਾ ਵੀ ਸੱਟ ਲਿਆ ਸੀਗਾ। ਤੇ ਪਸ਼ੂਆਂ ਦੇ ਕੰਮਕਾਰ ਵੀ ਨਿਬੜ ਗਏ ਤੇ ਮੈਂ ਕੱਪੜੇ ਵੀ ਧੋਤੇ। ਤੇ ਹੁਣ ਇੱਥੇ ਟਾਈਮ ਜਿਹੜਾ ਹੋ ਚੁੱਕਿਆ ਜੀ 9 ਵੱਜ ਗਏ ਨੇ, 9, 9:15 ਦਾ ਟਾਈਮ ਆ। ਤੇ ਫਿਰ ਨਾ ਵਿਹੜੇ ਦੇ ਵਿੱਚ ਨਾ ਜ਼ਿਆਦਾ ਧੁੱਪ ਹੋ ਜਾਂਦੀ ਆ। ਫਿਲਹਾਲ ਮੇਰਾ ਅੰਦਰਾਂ ਦਾ ਜਿਹੜਾ ਯਾਨੀ ਕਿ ਝਾੜੂ ਪੋਚਾ ਰਹਿੰਦਾ ਸੀ ਲਗਾਉਣ ਵਾਲਾ, ਰਸੋਈ ਸਾਫ਼ ਕਰਨ ਵਾਲੀ ਰਹਿੰਦੀ ਸੀਗੀ ਤੇ ਭਾਂਡੇ ਵਗੈਰਾ ਵੀ ਮੈਂ ਸਾਫ਼ ਕਰ ਲਏ ਸੀ। ਬਸ ਮੇਰਾ ਯਾਨੀ ਕਿ ਝਾੜੂ ਪੋਚਾ ਦਾ ਕੰਮ ਰਹਿੰਦਾ ਸੀਗਾ, ਤਾਂ ਹੀ ਮੈਂ ਥੋੜ੍ਹਾ ਜਿਹਾ ਅੱਜ ਜਲਦੀ ਉੱਠ ਕੇ ਜਿਹੜਾ ਕੰਮ ਖਿੱਚਿਆ। ਮੈਂ ਕਿਹਾ ਵੀ ਫਿਰ ਨਾ ਵਿਹੜੇ ਦੇ ਵਿੱਚ ਆ ਜਾਂਦੀ ਜ਼ਿਆਦਾ ਧੁੱਪ। ਹੁਣ ਧੁੱਪ ਤਾਂ ਤੁਸੀਂ ਹੁਣ ਵੀ ਦੇਖ ਰਹੇ ਹੋ, ਚਲੋ ਇੱਧਰਲੀ ਸਾਈਡ ਧੁੱਪ ਆ ਪਰ ਉੱਧਰਲੀ ਸਾਈਡ ਹਜੇ ਛਾਂ ਹੀ ਆ। ਤੇ ਪਰ ਮੈਂ ਕਿਹਾ ਵੀ ਮੈਂ ਜਲਦੀ ਜਲਦੀ ਮਿੱਟੀ ਲਾ ਦਿਆਂ, ਕਿਉਂਕਿ ਫਿਰ ਜਦੋਂ ਸੀਆ ਲੱਗ ਜਾਂਦਾ ਇੱਥੇ, ਫਿਰ ਇੱਕ ਗਰਮੀ ਜ਼ਿਆਦਾ ਹੈ ਅੱਜ ਤੇ ਫਿਰ ਹੈ ਨਾ ਔਖਾ ਹੋ ਜਾਂਦਾ। ਤੇ ਚਲੋ ਜੀ, ਹੁਣ ਪਹਿਲਾਂ ਮੈਂ ਸਾਰੇ ਕਿਤੇ ਮਿੱਟੀ ਫੇਰ ਦਿਆਂ। ਤੇ ਹਾਂਜੀ ਲਓ ਜੀ, ਮੈਂ ਕੂਲਰ ਦੇ ਕੋਲੋਂ ਨਾ ਇਸ ਤਰ੍ਹਾਂ ਹੀ ਫੇਰਨ ਲੱਗ ਗਈ ਸੀ, ਕਿਉਂਕਿ ਮੈਂ ਪਹਿਲਾਂ ਭੁੱਲ ਗਈ ਇਸ ਵਕਤ ਵੀ ਚਲੋ ਇਹਨੂੰ ਪਰੇ ਨੂੰ ਕਰਵਾ ਲੈਂਦੀ, ਪਰ ਫਿਰ ਮੈਂ ਕਿਹਾ ਵੀ ਹੁਣ ਮੈਥੋਂ ਇਕੱਲੀ ਤੋਂ ਤਾਂ ਸੂਤ ਨਹੀਂ ਆਉਣਾ ਤੇ ਮੈਂ ਉਸੇ ਤਰ੍ਹਾਂ ਹੀ ਫੇਰਤਾ। ਤੇ ਲਓ ਜੀ ਦੇਖੋ, ਇੱਥੇ ਮਿੱਟੀ ਸਾਰੀ ਮੈਂ ਫੇਰਤੀ ਵਿਹੜੇ ਦੇ ਵਿੱਚ ਤੇ ਹੁਣ ਦੇਖੋ ਵਿਹੜਾ ਕਿੰਨਾ ਸੋਹਣਾ ਲੱਗਦਾ। ਜਦੋਂ ਸੱਜਰੀ ਜਿਹੀ ਮਿੱਟੀ ਫਿਰੀ ਹੁੰਦੀ ਉਦੋਂ ਵਿਹੜਾ ਬਹੁਤ ਸੋਹਣਾ ਬਣ ਜਾਂਦਾ। ਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਇੱਥੇ ਹੋ ਚੁੱਕਿਆ ਜੀ ਦੁਪਹਿਰ ਦਾ ਟਾਈਮ, ਕਿਉਂਕਿ ਜਦੋਂ ਮੈਂ ਮਿੱਟੀ ਫੇਰ ਕੇ ਹਟੀ ਸੀ, ਮਿੱਟੀ ਫੇਰਨ ਤੋਂ ਬਾਅਦ ਫਿਰ ਮੁੜ ਕੇ ਮੈਨੂੰ ਅੰਦਰ ਦਾ ਹੋ ਗਿਆ ਸਾਫ਼ ਸਫਾਈਆਂ ਦਾ, ਝਾੜੂ ਪੋਚਾ ਲਗਾਇਆ ਤੇ ਤਕਰੀਬਨ ਮੈਨੂੰ ਹੋ ਗਏ ਸੀਗੇ ਜੀ 12:30, 12:45 ਦਾ ਟਾਈਮ ਹੋ ਚੁੱਕਿਆ ਸੀਗਾ।
ਫਿਰ ਮੈਂ ਕਿਹਾ ਕਿ ਹੁਣ ਤਾਂ ਮੈਂ ਨਹਾ ਧੋ ਕੇ ਅਤੇ 10 ਕੁ ਮਿੰਟ ਬਸ ਰੈਸਟ ਕੀਤੀ ਕਹਿ ਲਓ, ਅਤੇ ਹਾਲੇ ਮੈਂ ਵਾਲ ਵੀ ਨਹੀਂ ਵਾਹੇ ਸੀਗੇ। ਅਤੇ ਹੁਣ ਮੈਂ ਲੱਗੀ ਹਾਂ ਚਾਹ ਬਣਾਉਣ, ਕਿਉਂਕਿ 2 ਵੱਜ ਗਏ ਸੀਗੇ ਅਤੇ ਮੈਂ ਕਿਹਾ ਵੀ ਜਲਦੀ ਜਲਦੀ ਮੈਂ ਚਾਹ ਧਰਾਂ ਅਤੇ ਚਾਹ ਪੀ ਕੇ ਅਤੇ ਕਿਉਂਕਿ ਫਿਰ ਪਸ਼ੂਆਂ ਵੱਲ ਜਾਣਾ ਸੀਗਾ, ਯਾਨੀ ਕਿ ਹੈ ਨਾ ਸੰਨੀ ਵਗੈਰਾ ਕਰਨੀ ਹੁੰਦੀ ਹੈ 3 ਵਜੇ, ਅਤੇ ਤਾਂ ਕਰਕੇ ਫਿਰ ਸ਼ਾਮ ਨੂੰ ਫਿਰ, ਕਿਉਂਕਿ 2-3 ਦਿਨ ਹੋ ਗਏ ਹੁਣ ਨਾ ਸ਼ਾਮ ਨੂੰ ਫਿਰ ਲਾਈਟ ਬੰਦ ਹੋ ਜਾਂਦੀ ਆ। ਅਤੇ ਫਿਰ ਜਿਵੇਂ 6 ਵਜੇ ਲਾਈਟ ਆਉਂਦੀ ਆ, ਤਾਂ ਉਸ ਤੋਂ ਬਾਅਦ 6:30, 6:45 ਤੱਕ, ਯਾਨੀ ਕਿ ਅੱਧਾ ਪੌਣਾ ਘੰਟਾ ਲਾਈਟ ਆਉਂਦੀ ਆ, ਤਾਂ ਫਿਰ ਲਾਈਟ ਬੰਦ ਹੋ ਜਾਂਦੀ ਆ। ਅਤੇ ਉਸ ਤੋਂ ਬਾਅਦ ਫਿਰ 9:30, 10 ਵਜੇ ਲਾਈਟ ਆਉਂਦੀ ਆ, ਯਾਨੀ ਕਿ ਡੇਢ ਦੋ ਘੰਟਿਆਂ ਦਾ ਕੱਟ ਫਿਰ ਲੱਗ ਜਾਂਦਾ, ਤਾਂ ਫਿਰ ਮੁਸ਼ਕਿਲ ਹੋ ਜਾਂਦੀ ਹੈ, ਯਾਨੀ ਕਿ ਤਾਂ ਕਰਕੇ ਟਾਈਮ ਨਾਲ ਕੰਮ ਜਿਹੜਾ ਨਿਬੇੜ ਲੈਂਦੇ ਹਾਂ। ਅਤੇ ਹਾਂਜੀ ਲਓ ਜੀ, ਮੈਨੂੰ 2-3 ਦਿਨ ਹੋ ਗਏ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਤੁਸੀਂ ਅਰਸ਼ਨੂਰ ਨੂੰ ਜ਼ਰੂਰ ਵਲੋਗ ਦੇ ਵਿੱਚ ਲੈ ਕੇ ਆਇਓ, ਅਤੇ ਭੈਣੇ ਉਹ ਵਲੋਗ ਦੇ ਵਿੱਚ ਆਉਂਦਾ ਨਹੀਂ ਹੈਗਾ, ਬਹੁਤ ਘੱਟ ਆਉਂਦਾ, ਪਤਾ ਨਹੀਂ ਕਿਉਂ, ਪਰ ਮੈਂ ਕੋਈ ਗੱਲ ਨਹੀਂ, ਜ਼ਰੂਰ ਕੱਲ੍ਹ ਨੂੰ ਉਹਨੂੰ ਵਲੋਗ ਦੇ ਵਿੱਚ ਲੈ ਕੇ ਆਉਂਗੀ। ਅਤੇ ਬਾਕੀ ਇੱਕ ਮੇਰੀ ਭੈਣ ਨੇ ਰਾਤ ਕਮੈਂਟ ਕੀਤਾ ਸੀਗਾ ਕਿ ਫੀਡ ਦਾ ਦੱਸਿਓ ਜੀ, ਅਤੇ ਭੈਣੇ ਅੱਜ ਸੋਰੀ ਮੇਰੇ ਤੋਂ ਵੀਡੀਓ ਨਹੀਂ ਬਣੀ ਫੀਡ ਬਾਰੇ, ਤੁਹਾਨੂੰ ਮੈਂ ਕੱਲ੍ਹ ਨੂੰ ਜ਼ਰੂਰ ਦੱਸੂੰਗੀ ਸਾਰਾ ਵੀ ਕਿੰਨਾ ਖਰਚਾ ਆਉਂਦਾ ਆਪਾਂ ਘਰ ਦੀ ਫੀਡ ਬਣਵਾਉਣ 'ਤੇ। ਅਤੇ ਚਲੋ ਜੀ, ਹੁਣ ਆਪਣੀ ਚਾਹ ਬਣ ਰਹੀ ਆ ਅਤੇ ਚਾਹ ਪੀ ਕੇ ਅਤੇ ਫਿਰ ਆਪਾਂ ਚੱਲਦੇ ਹਾਂ ਪਸ਼ੂਆਂ ਵੱਲ, ਅਤੇ ਵੀਡੀਓ ਨੂੰ ਰੋਕਦੇ ਹਾਂ ਇੱਥੇ। ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।